The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
9 ਫਰਵਰੀ 2026, ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ 557, ਮਾਘ ਮਹੀਨੇ ਦੀ 27 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਗੱਲ ਸ਼ੁਰੂਆਤ ਕਰਾਂਗੇ ਟਰਾਂਟੋ ਇਲਾਕੇ ਤੋਂ, ਜਿੱਥੇ ਇੱਕ ਭਾਰਤੀ ਵਿਅਕਤੀ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ। ਪੂਰਾ ਮਾਮਲਾ ਕੀ ਹੋਇਆ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਰੀ ਦਾ ਗੁਆਂਢੀ ਸ਼ਹਿਰ ਮੈਪਲ ਰਿੱਜ, ਉੱਥੇ ਵੀ ਇੱਕ ਘਰ ਦੇ ਉੱਤੇ ਗੋਲੀਆਂ ਚੱਲੀਆਂ, ਗੱਡੀਆਂ ਨੂੰ ਅੱਗ ਲਾਈ ਗਈ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਨਾਰਥ ਵੈਨਕੂਵਰ, ਉੱਥੇ ਇੱਕ ਬੰਦੇ ਨੂੰ ਬੰਦੀ ਬਣਾ ਕੇ ਚਾਰ ਜਾਣੇ ਲੁੱਟ ਦੀ ਨੀਅਤ ਨਾਲ ਘਰ ਦਾਖਲ ਹੋਏ ਸੀਗੇ, ਪੁਲਿਸ ਨੇ ਗ੍ਰਿਫਤਾਰ ਕਰ ਲਏ ਆ। ਪੂਰਾ ਮਾਮਲਾ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲੇ ਗੱਲ ਕਰਾਂਗੇ ਅਮਰੀਕਾ ਦੀ, ਜਿੱਥੇ ਕਿ ਉਹਨਾਂ ਦੀ ਟੌਮਹੌਕ ਮਿਜ਼ਾਈਲ ਇਰਾਨ ਦੇ ਉੱਤੇ ਸੁੱਟੀ ਗਈ ਸੀ ਪਰ ਚੱਲੀ ਨਹੀਂ। ਇਸ ਮਾਮਲੇ ਨੇ ਨਵੀਆਂ ਚਿੰਤਾਵਾਂ ਨੂੰ ਜਨਮ ਦੇ ਦਿੱਤਾ ਆ। ਪ੍ਰੋਫੈਸਰ ਭੁੱਲਰ ਦੀ ਰਿਹਾਈ ਬਾਰੇ ਗੱਲਬਾਤ ਹੋਣੀ ਹੈ। ਦਿੱਲੀ ਸਰਕਾਰ ਨੇ ਉਹਨਾਂ ਦੀ ਜਿਹੜੀ ਰਿਹਾਈ ਦੀ ਅਰਜ਼ੀ ਆ, ਉਹ ਖਾਰਜ ਕਰ ਦਿੱਤੀ ਆ। ਅਖੀਰ 'ਚ ਗੱਲਬਾਤ ਕਰਾਂਗੇ ਹੋਲੇ ਮਹੱਲੇ ਬਾਰੇ। ਹੋਲੇ ਮਹੱਲੇ ਤੇ ਰੰਗ ਦੀ ਵਰਤੋਂ ਘਟਾਈ ਜਾਵੇ, ਇਸ ਸੰਬੰਧੀ ਜਥੇਦਾਰ ਗੜਗੱਜ ਹੋਣਾਂ ਵੱਲੋਂ ਸੰਗਤ ਨੂੰ ਅਪੀਲ ਕੀਤੀ ਗਈ ਹੈ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸ਼ਹਿਰ ਟਰਾਂਟੋ ਤੋਂ। ਟਰਾਂਟੋ ਇਲਾਕੇ ਦਾ ਸ਼ਹਿਰ ਰੈਕਸਡੇਲ, ਉੱਥੋਂ ਦੇ ਵੁੱਡਬਾਈਨ ਸ਼ਾਪਿੰਗ ਸੈਂਟਰ ਦੇ ਬਾਹਰ ਇੱਕ ਭਾਰਤੀ ਵਿਅਕਤੀ ਦੇ ਵੀਕਐਂਡ ਤੇ ਗੋਲੀਆਂ ਮਾਰ ਦਿੱਤੀਆਂ ਗਈਆਂ, ਜਦੋਂ ਕਿ ਉਹ TD bank ਦੇ ਬਾਹਰ ਪਾਰਕਿੰਗ ਲੋਟ ਦੇ ਵਿੱਚ ਖੜ੍ਹਾ ਸੀਗਾ। ਮਰਨ ਵਾਲੇ ਦੀ ਪਛਾਣ 37 ਸਾਲਾਂ ਦੇ ਭਾਰਤੀ ਕੈਨੇਡੀਅਨ ਨੌਜਵਾਨ ਚੰਦਨ ਕੁਮਾਰ ਰਾਜਾ ਵਜੋਂ ਕੀਤੀ ਗਈ ਹੈ, ਜੋ ਕਿ ਕਿੱਤੇ ਵਜੋਂ IT professional ਸੀਗਾ ਤੇ ਭਾਰਤ ਦੇ ਸੂਬੇ ਕਰਨਾਟਕ ਦੇ ਨਾਲ ਸੰਬੰਧਿਤ ਦੱਸਿਆ ਗਿਆ। ਟੋਰਾਂਟੋ ਪੁਲਿਸ ਦੇ ਮੁਤਾਬਕ ਇਹ ਘਟਨਾ ਸ਼ਨੀਵਾਰ ਦੁਪਹਿਰ ਤਕਰੀਬਨ 3:30 ਵਜੇ ਵਾਪਰੀ ਆ ਤੇ ਪੂਰਾ ਗਹਿਮਾ ਗਹਿਮੀ ਵਾਲਾ ਮਾਹੌਲ ਸੀ ਜਦੋਂ ਉਹਦੇ ਗੋਲੀਆਂ ਮਾਰੀਆਂ ਗਈਆਂ। ਹਮਲਾਵਰ ਜਿਹੜੇ ਕਿ ਅਣਪਛਾਤੇ ਦੱਸੇ ਗਏ ਆ, ਉਹਨਾਂ ਨੇ SUV ਦੇ ਵਿੱਚ ਬੈਠੇ ਇਸ ਨੌਜਵਾਨ ਦੇ ਗੋਲੀਆਂ ਮਾਰੀਆਂ ਤੇ ਹਾਲਾਂਕਿ ਗੋਲੀਆਂ ਉੱਥੇ ਉਹਦੇ ਲੱਗ ਗਈਆਂ ਸੀਗੀਆਂ, ਉਹਦੀ ਮੌਤ ਉੱਥੇ ਹੋ ਚੁੱਕੀ ਸੀ, ਪਰ ਫਿਰ ਵੀ ਉਹਨੂੰ ਹਸਪਤਾਲ ਲਿਜਾਇਆ ਗਿਆ, ਪੁਸ਼ਟੀ ਕੀਤੀ ਗਈ ਹੈ। ਮੂਲ ਰੂਪ ਦੇ ਵਿੱਚ ਕਰਨਾਟਕ ਦਾ ਰਹਿਣ ਵਾਲਾ ਆਨੰਦ ਕੁਮਾਰ ਬਰੈਂਪਟਨ ਦੇ ਵਿੱਚ ਹੀ ਰਹਿੰਦਾ ਸੀਗਾ। ਪੇਸ਼ੇ ਵਜੋਂ ਇਹ IT professional ਸੀਗਾ ਤੇ ਇਹ ਕਿਹਾ ਗਿਆ ਪੁਲਿਸ ਵੱਲੋਂ ਕਿ ਇਹ ਇੱਕ ਟਾਰਗੇਟਡ ਇੰਸੀਡੈਂਟ ਸੀ, ਮਤਲਬ ਕਿ ਮਿੱਥ ਕੇ ਨਿਸ਼ਾਨਾ ਬਣਾਇਆ ਗਿਆ। ਹੁਣ ਜਿਹੜੇ ਇਸ ਨੌਜਵਾਨ ਦੇ ਮਾਤਾ ਪਿਤਾ ਨੇ, ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਬੇਟਾ ਸੀਗਾ, ਅਸੀਂ ਉਹਨੂੰ ਕਈ ਚਿਰ ਦੇ ਕਹਿ ਰਹੇ ਸੀਗੇ ਕਿ ਤੈਨੂੰ ਵਾਪਸ ਆ ਜਾਣਾ ਚਾਹੀਦਾ ਆ, ਕਿਉਂਕਿ ਇੱਥੇ ਭਾਈਚਾਰੇ ਵਿੱਚ ਹਾਲਾਤ ਬਹੁਤੇ ਵਧੀਆ ਨਹੀਂ ਸੀ। ਸੋ ਆਪਾਂ ਮੋਸਟਲੀ Punjabi ਭਾਈਚਾਰੇ ਦੇ ਨਾਲ ਸੰਬੰਧਿਤ ਕਰਕੇ ਆਪਸੀ ਜਿਹੜੇ ਮਸਲਿਆਂ ਦੇ ਬਾਰੇ ਵਿਚਾਰ ਚਰਚਾਵਾਂ ਜ਼ਿਆਦਾ ਕਰਦੇ ਹਾਂ। ਹੁਣ ਇਸ ਮਾਮਲੇ ਵਿੱਚ ਜਿਹੜੇ ਮਾਤਾ ਪਿਤਾ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਜਿਹੜਾ Canada ਦਾ ਕੰਨੜ ਭਾਈਚਾਰਾ ਹੈ, ਕਰਨਾਟਕ ਦੇ ਲੋਕ ਕੰਨੜ ਬੋਲੀ ਬੋਲਦੇ ਆ, ਸੋ ਜਿਹੜਾ ਕੰਨੜ ਭਾਈਚਾਰਾ ਆ, ਉਹਨਾਂ ਵੱਲੋਂ ਉੱਥੇ ਆਪਣੀ ਐਸੋਸੀਏਸ਼ਨ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਤੇ ਉਹਦੇ ਅਹੁਦੇਦਾਰਾਂ ਨੂੰ ਲੈ ਕੇ ਦੋ ਧੜਿਆਂ ਦੇ ਵਿਚਾਲੇ ਆਪਸੀ ਜਿਹੜੀ ਆ ਉਹ ਤਕਰਾਰ ਵਾਲੀ, ਟਕਰਾਅ ਵਾਲੀ ਜਿਹੜੀ ਆ ਨੀਤੀ ਚੱਲ ਰਹੀ ਸੀਗੀ। ਤੇ ਉਹ ਕਹਿੰਦੇ ਵੀ ਸਾਨੂੰ ਇਉਂ ਲੱਗਦਾ ਕਿ ਜਿਹੜੀ ਕੰਨੜ ਐਸੋਸੀਏਸ਼ਨ ਦਾ ਬਣਾਉਣਾ ਆ, ਉਹ ਇਸ ਕਤਲ ਦੇ ਪਿੱਛੇ ਕਾਰਨ ਹੋ ਸਕਦਾ, ਅਜਿਹਾ ਮਾਪਿਆਂ ਦਾ ਕਹਿਣਾ ਆ। ਪੁਲਿਸ ਕਹਿੰਦੀ ਹੈ ਵੀ ਅਸੀਂ ਹਜੇ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਹੀ ਦੱਸ ਸਕਦੇ ਹਾਂ ਕਿ ਪੂਰਾ ਮਾਮਲਾ ਕੀ ਹੋ ਸਕਦਾ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਮੈਪਲ ਰਿਜ ਦੀ। ਮੈਪਲ ਰਿਜ ਦਰਿਆ ਟੱਪ ਕੇ ਸਰੀ ਦੇ ਪਰਲੇ ਪਾਸੇ ਸ਼ਹਿਰ ਪੈਂਦਾ ਜੀ। ਇਹਦੇ ਇੱਕ ਪਾਸੇ ਪਿਟ ਮਿਡੋਜ਼, ਦੂਜੇ ਪਾਸੇ ਉਹੀ ਗਾਹਾਂ ਫਿਰ ਮਿਸ਼ਨ ਨੂੰ, ਐਬਸਫੋਰਡ ਨੂੰ ਰਾਹ ਚਲੇ ਜਾਂਦਾ ਹਾਈਵੇ 7। ਇੱਥੇ ਪੰਜਾਬੀਆਂ ਦੀ ਵਸੋਂ ਬਹੁਤ ਥੋੜ੍ਹੀ ਆ, ਪਰ ਹੁਣ ਘਰ ਸਸਤੇ ਹੋਣ ਕਰਕੇ ਬਹੁਤ ਸਾਰੇ Punjabi ਉੱਧਰ ਨੂੰ ਮੂਵ ਹੋਏ ਆ। ਇਹ ਜਿਹੜੀ ਰਿਜ ਮੈਡੋ RCMP ਆ, ਉਹਨਾਂ ਨੇ ਦੱਸਿਆ ਕਿ ਵੀਕਐਂਡ ਦੇ ਉੱਤੇ ਤੜਕੇ 4:30 ਵਜੇ 227 B street ਅਤੇ 127 ਐਵਨਿਊ ਦੇ ਲਾਗੇ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਆਂਢ ਗੁਆਂਢ ਦੇ ਦੱਸਣ ਦੇ ਮੁਤਾਬਕ 2 ਤੋਂ ਲੈ ਕੇ 8 ਗੋਲੀਆਂ ਚੱਲੀਆਂ, ਉਹਨਾਂ ਨੇ ਸੁਣੀਆਂ ਆ। ਗੋਲੀਆਂ ਜਿਹੜੀਆਂ ਉਹ ਦੋ ਲੱਗੀਆਂ ਘਰ ਦੇ ਉੱਤੇ, ਉਹਨਾਂ ਵਿੱਚੋਂ ਇੱਕ ਗੋਲੀ ਜਿਹੜੀ ਇੱਕ ਬੱਚੇ ਦੇ ਕਮਰੇ ਤੇ ਲੱਗੀ ਆ ਅਤੇ ਘਰ ਦੇ ਬਾਹਰ ਖੜ੍ਹੀਆਂ ਦੋ ਗੱਡੀਆਂ ਨੂੰ ਵੀ ਅੱਗ ਲਾ ਕੇ ਲੂਹ ਦਿੱਤਾ ਗਿਆ। ਸੋ ਕਿਸੇ ਵੀ ਬੰਦੇ ਦੇ ਗੋਲੀ ਲੱਗੀ ਨਹੀਂ, ਉਸ ਪਾਸਿਓਂ ਬਚਾਅ ਹੋ ਗਿਆ, ਪਰ ਆਂਢ ਗੁਆਂਢ ਦੇ ਘਰ ਵਾਲੇ ਬੜੇ ਪਰੇਸ਼ਾਨ ਨੇ ਤੇ ਇਹ ਹੁਣ ਜਾਂਚ ਪੁਲਿਸ ਕਰ ਰਹੀ ਆ ਵੀ ਮਾਮਲਾ ਕੀ ਆ। ਹਜੇ ਤੱਕ ਇਹ ਪਤਾ ਨਹੀਂ ਲੱਗਾ ਵੀ ਇਹ ਘਰ ਪੰਜਾਬੀਆਂ ਦਾ ਆ ਜਾਂ ਕਿਸੇ ਹੋਰ ਦਾ ਆ, ਪਰ ਜਿਸ ਹਿਸਾਬ ਦੇ ਨਾਲ ਨਿਸ਼ਾਨਾ ਬਣਾਇਆ ਗਿਆ, ਗੋਲੀਆਂ ਚਲਾਈਆਂ ਗਈਆਂ, ਗੱਡੀਆਂ ਨੂੰ ਅੱਗ ਲਾਈ ਗਈ ਆ। ਸੋ ਅਜਿਹੇ ਮਾਮਲੇ ਪਹਿਲਾਂ ਫਿਰੌਤੀਆਂ ਦੇ ਮਾਮਲੇ ਦੇ ਰੂਪ ਦੇ ਵਿੱਚ ਸਾਹਮਣੇ ਆਏ ਆ। ਪੁਲਿਸ ਕਹਿੰਦੀ ਆ ਵੀ ਜੇਕਰ ਕਿਸੇ ਕੋਲ ਇਸ ਸੰਬੰਧੀ ਹੋਰ ਜਾਣਕਾਰੀ ਹੋਵੇ ਤਾਂ ਉਹ ਰਿਜ ਮੈਡੋਜ਼ RCMP ਦੇ ਨਾਲ ਸੰਪਰਕ ਕਰੇ, ਚਾਹੇ ਕਿਸੇ ਦੇ ਕੋਲ ਕੋਈ CCTV footage ਆ ਜਾਂ ਕੋਈ ਡੈਸ਼ ਕੈਮ ਫੁਟੇਜ ਆ, ਤੇ ਉਹਦੇ ਵੱਲੋਂ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ ਤਾਂ ਕਿ ਅਸੀਂ ਇਸ ਮਸਲੇ ਨੂੰ ਸੁਲਝਾ ਸਕੀਏ। ਆਂਢ ਗੁਆਂਢ ਕਹਿੰਦਾ ਕਿ ਸਾਡਾ ਮੁਹੱਲਾ ਬੜਾ ਸ਼ਾਂਤ ਆ, ਕਦੀ ਵੀ ਅਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ। ਪਹਿਲੀ ਵਾਰ ਆ ਕਿ ਸਾਡੀ ਸਟਰੀਟ ਦੇ ਉੱਤੇ ਕੋਈ ਇਹੋ ਜਿਹਾ ਹਾਦਸਾ, ਕੋਈ ਇਹੋ ਜਿਹੀ ਵਾਰਦਾਤ ਜਿਹੜੀ ਆ ਉਹ ਵਾਪਰੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਨਾਰਥ ਵੈਨਕੂਵਰ ਦੀ। ਵੈਨਕੂਵਰ ਸ਼ਹਿਰ ਆ, ਵੈਨਕੂਵਰ ਸ਼ਹਿਰ ਦੇ ਨਾਲ ਹੀ ਦੋ ਹੋਰ ਹੋਰ ਛੋਟੇ ਸ਼ਹਿਰ ਆ, ਇੱਕ ਨੂੰ ਨਾਰਥ ਵੈਨਕੂਵਰ ਕਹਿੰਦੇ ਆ ਤੇ ਇੱਕ ਨੂੰ ਵੈਸਟ ਵੈਨਕੂਵਰ ਕਹਿੰਦੇ ਆ। ਨਾਰਥ ਵੈਨਕੂਵਰ ਇਰਾਨੀ ਬਹੁ ਗਿਣਤੀ ਲੋਕਾਂ ਦਾ ਘਰ ਆ। ਪਰਸ਼ੀਅਨ ਲੋਕ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਆ। ਬਹੁਤ ਹੀ ਅਮੀਰ ਇਲਾਕਾ ਆ। ਇੱਥੋਂ ਦੇ ਇੱਕ ਅਮੀਰ ਕਾਰੋਬਾਰੀ 45 ਸਾਲਾਂ ਦੇ ਨੂੰ ਉਹਦੇ ਘਰ ਵਿੱਚ ਹੀ ਬੰਦੀ ਬਣਾ ਲਿਆ ਗਿਆ। ਸੋ ਉਹਦੀ ਪਛਾਣ ਹਜੇ ਜਨਤਕ ਨਹੀਂ ਕੀਤੀ ਗਈ, ਪਰ ਪਤਾ ਲੱਗ ਰਿਹਾ ਕਿ ਇਹ ਇੱਕ ਇਰਾਨੀ ਵਿਅਕਤੀ ਹੋ ਸਕਦਾ ਆ। ਸੋ ਇਸ ਮਾਮਲੇ ਦੇ ਵਿੱਚ ਜਦੋਂ ਪਤਾ ਲੱਗਾ ਤਾਂ ਕਿਸੇ ਤਰੀਕੇ ਪੁਲਿਸ ਨਾਲ ਸੰਪਰਕ ਹੋ ਗਿਆ ਕਿ ਇੱਕ ਘਰ ਦੇ ਵਿੱਚ ਚਾਰ ਜਣਿਆਂ ਨੇ ਇੱਕ ਵਿਅਕਤੀ ਜਿਹੜਾ ਲੁੱਟ ਖੋਹ ਦੀ ਮਨਸ਼ਾ ਦੇ ਨਾਲ ਬੰਦੀ ਬਣਾਇਆ ਹੋਇਆ। ਸੋ ਨਾਰਥ ਵੈਨਕੂਵਰ ਦੀ RCMP ਵੱਲੋਂ ਵੈਨਕੂਵਰ ਪੁਲਿਸ ਡਿਪਾਰਟਮੈਂਟ ਅਤੇ ਸਵੈਟ ਟੀਮ ਦੇ ਸਹਿਯੋਗ ਦੇ ਨਾਲ ਇਸ ਘਰ ਨੂੰ ਘੇਰਿਆ ਗਿਆ। ਮੌਕੇ ਤੋਂ ਕੁਝ ਨੌਜਵਾਨ ਜਿਹੜੇ ਆ ਦੌੜਨ ਲੱਗੇ, ਗ੍ਰਿਫਤਾਰ ਕਰ ਲਏ ਗਏ ਆ। ਸੋ ਇਹ ਘਟਨਾ ਜਿਹੜੀ ਆ ਤਕਰੀਬਨ ਵੀਰਵਾਰ ਦੁਪਹਿਰ 3 ਵਜੇ ਦੇ ਕਰੀਬ ਵਾਪਰੀ ਆ ਡਾਲਰ ਰੋਡ ਅਤੇ ਡਾਲਰਟਨ ਹਾਈਵੇ ਦੇ। ਇਹਦੀ ਖਬਰ ਜਿਹੜੀ ਆ ਬਾਅਦ ਚ ਬਾਹਰ ਆਈ ਹੈਗੀ ਆ। ਸੋ ਚਾਰਾਂ ਵਿੱਚੋਂ ਤਿੰਨ ਸ਼ੱਕੀ ਜਿਹੜੇ ਆ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ। ਸੋ ਇਹ ਤਿੰਨੇ ਜਿਹੜੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਇਹ Punjabi ਆ। ਸੋ ਇਹਨਾਂ ਦੇ ਨਾਂ ਵੀ ਤੁਹਾਨੂੰ ਅੱਗੇ ਚੱਲ ਕੇ ਦੱਸਦੇ, ਇਹਨਾਂ ਨੂੰ ਚਾਰਜ ਕਰ ਲਿਆ ਗਿਆ ਆ। ਸੋ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਆ ਕਿ 45 ਸਾਲਾਂ ਦਾ ਵਿਅਕਤੀ ਜਿਹਨੂੰ ਘਰ ਵਿੱਚ ਬੰਦੀ ਬਣਾਇਆ ਸੀ, ਉਹ ਤੋਂ ਪੈਸੇ ਮੰਗੇ ਜਾ ਰਹੇ ਸੀਗੇ, ਉਹਦੇ ਹਲਕੀਆਂ ਸੱਟਾਂ ਵੀ ਲੱਗੀਆਂ ਆ। ਸੋ ਜਿਹੜੇ ਇਹ ਪੀੜਤ ਵਿਅਕਤੀ ਆ ਤੇ ਜਿਹੜੇ ਚਾਰ ਜਣੇ ਉਹ ਤੋਂ ਪੈਸੇ ਮੰਗ ਰਹੇ ਸੀਗੇ, ਇਹਨਾਂ ਦੇ ਆਪਸੀ ਸੰਬੰਧਾਂ ਬਾਰੇ ਪੁਲਿਸ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਹੈ ਤੇ ਜਿਹੜੇ ਕਥਿਤ ਦੋਸ਼ੀ ਇਸ ਸਮੇਂ ਪੁਲਿਸ ਹਿਰਾਸਤ ਵਿੱਚ ਆ। ਸੋ ਇਹ ਕਿਹਾ ਗਿਆ ਕਿ ਹਰਜੋਤ ਸਿੰਘ ਸਮਰਾ ਉਮਰ 29 ਸਾਲ, ਗੈਰੀ ਗੁਰਪ੍ਰੀਤ ਢਿੱਲੋਂ ਉਮਰ 33 ਸਾਲ, ਸਹਿਜਦੀਪ ਸਿੰਘ ਖੁਣਖੁਣ ਉਮਰ 26 ਸਾਲ ਅਤੇ ਸ਼ੇਨ ਐਰਨ ਨਾਇਕਰ ਉਮਰ 31 ਸਾਲ, ਇਹਨਾਂ ਦੇ ਉੱਤੇ ਚਾਰਜ ਲਾਏ ਗਏ ਨੇ। ਚਾਰਜ ਇਹਨਾਂ ਦੇ ਉੱਤੇ ਇਹ ਲਿਆ ਗਿਆ ਕਿ ਹਥਿਆਰ ਦੀ ਨੋਕ ਦੇ ਉੱਤੇ ਲੁੱਟ ਖੋਹ ਕਰਨੀ ਅਤੇ ਹਥਿਆਰ ਦੀ ਨੋਕ ਦੇ ਉੱਤੇ ਕਿਸੇ ਦੇ ਘਰ ਅੰਦਰ ਗੈਰ ਕਾਨੂੰਨੀ ਤਰੀਕੇ ਨਾਲ ਵੜਨਾ, ਜ਼ਬਰੀ ਬੰਦੀ ਬਣਾ ਕੇ ਰੱਖਣਾ, ਗੈਰ ਕਾਨੂੰਨੀ ਹਥਿਆਰ ਰੱਖਣਾ ਅਤੇ ਹਥਿਆਰ ਦੇ ਨਾਲ ਕੁੱਟਮਾਰ ਕਰਨੀ। ਸੋ ਇਹ ਚਾਰਜ ਜਿਹੜੇ ਇਹਨਾਂ ਦੇ ਉੱਤੇ ਲਾਏ ਗਏ ਆ ਜੀ। ਸੋ ਹੱਲੇ ਇਹ ਹਿਰਾਸਤ ਵਿੱਚ ਹੀ ਆ। ਸੋ ਜਿਹੜੇ ਤਿੰਨ ਨੌਜਵਾਨ Punjabi ਇਸ ਮਾਮਲੇ ਵਿੱਚ ਫੜੇ ਗਏ ਆ, ਜੇਕਰ ਉਹਨਾਂ ਦਾ ਤੁਸੀਂ ਪੁਰਾਣਾ ਰਿਕਾਰਡ ਚੈੱਕ ਕਰੋ ਤਾਂ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਆ, ਪੁਲਿਸ ਇਹ ਤੋਂ ਜਾਣੂ ਆ। ਸਥਾਨਕ ਗੈਂਗ ਹਿੰਸਾ ਦੇ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਦੀ ਇਨਵੋਲਵਮੈਂਟ ਰਹੀ ਆ। ਸੋ ਇਹ ਕੀ ਮੰਗ ਕਰ ਰਹੇ ਸੀਗੇ, ਇਸ ਸੰਬੰਧੀ ਹਾਲੇ ਪੁਲਿਸ ਨੇ ਖੁੱਲ੍ਹ ਕੇ ਕੁਝ ਨਹੀਂ ਦੱਸਿਆ ਤੇ ਹੁਣ ਇਹਨਾਂ ਦੀ ਜਿਹੜੀ ਆ ਜ਼ਮਾਨਤ ਹੁੰਦੀ ਆ ਜਾਂ ਨਹੀਂ, ਉਹਦੀ ਉਡੀਕ ਕੀਤੀ ਜਾ ਰਹੀ ਆ। ਗੱਲ ਕਰੀਏ ਅਮਰੀਕਾ ਤੇ ਇਰਾਨ ਦੀ, ਤਾਂ ਅਮਰੀਕਾ ਤੇ ਇਰਾਨ ਦੇ ਵਿਚਾਲੇ ਜੋ ਤਣਾਅ ਬਣਿਆ ਹੋਇਆ, ਉਹਨੇ ਦੁਨੀਆ ਨੂੰ ਬਿਪਤਾ ਪਾਈ ਪਈ ਆ ਵੀ ਪਤਾ ਨਹੀਂ ਗੱਲ ਜਿਹੜੀ ਆ ਕਿੱਧਰ ਨੂੰ ਜਾਣੀ ਆ, ਤੇ ਨਾਲ ਦੀ ਨਾਲ ਗੱਲਬਾਤ ਵੀ ਚੱਲ ਰਹੀ ਆ। ਸ਼ੁੱਕਰਵਾਰ ਨੂੰ ਅਮਰੀਕਾ ਤੇ ਇਰਾਨ ਦੇ ਵਿਚਾਲੇ ਗੱਲਬਾਤ ਜਿਹੜੀ ਆ ਓਮਾਨ ਦੇ ਵਿੱਚ ਮਸਕਟ ਦੇ ਵਿੱਚ ਸ਼ੁਰੂ ਹੋਈ ਆ। ਸੋ ਇਹ ਤੋਂ ਜਿਹੜਾ ਸਿੱਟਾ ਇਹ ਨਿਕਲਿਆ ਕਿ ਹਾਲੇ ਤੱਕ ਕੋਈ ਇਸ ਗੱਲਬਾਤ ਵਿੱਚੋਂ ਵੀਕਐਂਡ ਤੇ ਨਹੀਂ ਨਿਕਲਿਆ, ਪਰ ਹਾਲ ਦੀ ਘੜੀ ਜਿਹੜੀ ਲੜਾਈ ਥੋੜ੍ਹੇ ਸਮੇਂ ਦੇ ਵਾਸਤੇ ਟਲ ਗਈ ਆ। ਇਸ ਵੇਲੇ ਜਿਹੜੀਆਂ ਅਮਰੀਕਨ ਫੌਜਾਂ ਨੇ, ਖਾਸ ਕਰਕੇ ਅਮਰੀਕਨ ਸਮੁੰਦਰੀ ਬੇੜੇ ਇਰਾਨ ਦੇ ਲਾਗੇ ਪਾਣੀਆਂ ਦੇ ਵਿੱਚ ਪੂਰਾ ਜ਼ੋਰ ਲਾ ਕੇ ਖੜ੍ਹੇ ਆ ਤੇ ਅੱਡ ਅੱਡ ਮੁਲਕ ਜਿਹੜੇ ਨੇ ਇਰਾਨ ਨੂੰ ਘੇਰਦੇ, ਜਿਹੜੇ ਕਿ ਅਮਰੀਕਾ ਦੇ ਅੱਡੇ ਆ, ਉੱਥੇ ਵੀ ਅਮਰੀਕਨ ਫੌਜਾਂ ਪੂਰੀ ਜਿਹੜੀ ਆ ਤੈਨਾਤੀ ਦੇ ਨਾਲ, ਪੂਰੀ ਤਿਆਰੀ ਦੇ ਨਾਲ ਇਸ ਵੇਲੇ ਇਰਾਨ ਦੇ ਉੱਤੇ ਹਮਲੇ ਵਾਸਤੇ ਤਿਆਰ ਨੇ। ਪਰ ਹਾਲ ਦੀ ਘੜੀ ਲੜਾਈ ਇਸ ਕਰਕੇ ਟਲ ਗਈ ਹੈ ਕਿ ਦੋਵੇਂ ਮੁਲਕ ਜਿਹੜੇ ਆ ਗੱਲਬਾਤ ਦੇ ਰਾਹ ਦੇ ਉੱਤੇ ਆ ਗਏ ਆ। ਸੋ ਇਹ ਗੱਲਬਾਤ ਬੇਸ਼ੱਕ ਹਾਲੇ ਸਿਰੇ ਨਹੀਂ ਲੱਗੀ, ਪਰ ਜਿਹੜੀਆਂ ਉੱਥੋਂ ਖਬਰਾਂ ਆ ਰਹੀਆਂ ਉਹਨਾਂ ਵਿੱਚ ਇਹ ਕਿਹਾ ਜਾ ਰਿਹਾ ਕਿ ਗੱਲਬਾਤ ਅੱਗੇ ਤੁਰਨ ਦੇ ਆਸਾਰ ਆ। ਅਮਰੀਕਾ ਦਾ ਇੱਕੋ ਇੱਕ ਸਟੈਂਡ ਆ ਕਿ ਅਮਰੀਕਾ ਕਹਿੰਦਾ ਕਿ ਇਰਾਨ ਇੱਕ ਤਾਂ ਬਲਿਸਟਿਕ ਮਿਜ਼ਾਈਲਾਂ ਬਣਾਉਣੀਆਂ ਬੰਦ ਕਰੇ, ਉਹ ਮਿਜ਼ਾਈਲਾਂ ਜਿਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ ਕਿਉਂਕਿ ਇਜ਼ਰਾਈਲ ਵਾਸਤੇ, ਅਮਰੀਕਨ ਟਿਕਾਣਿਆਂ ਵਾਸਤੇ ਬਹੁਤ ਖਤਰਾ ਨੇ, ਤੇ ਨਾਲ ਦੀ ਨਾਲ ਇਰਾਨ ਆਪਣਾ ਪਰਮਾਣੂ ਪ੍ਰੋਗਰਾਮ ਜਿਹੜਾ ਉਹਨੂੰ ਇੱਥੇ ਹੀ ਰੋਕੇ। ਇਰਾਨ ਦਾ ਇਹੀ ਕਹਿਣਾ ਕਿ ਅਸੀਂ ਆਪਣਾ ਪਰਮਾਣੂ ਪ੍ਰੋਗਰਾਮ ਨਹੀਂ ਰੋਕਣਾ ਚਾਹੁੰਦੇ ਕਿਉਂਕਿ ਅਸੀਂ ਬੰਬ ਲਈ ਨਹੀਂ ਬਣਾ ਰਹੇ, ਅਸੀਂ ਬਿਜਲੀ ਵਾਸਤੇ ਅਤੇ ਹੋਰ ਐਨਰਜੀ ਲੋੜਾਂ ਦੇ ਵਾਸਤੇ ਬਣਾ ਰਹੇ ਹਾਂ। ਸੋ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਉਹ ਨੈਗੋਸ਼ੀਏਸ਼ਨ ਸ਼ੁਰੂ ਹੋਈ ਹੈ। ਸੋ ਮੁੱਢਲੀ ਨੈਗੋਸ਼ੀਏਸ਼ਨ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਹੈ ਕਿ ਦੋਵੇਂ ਧਿਰਾਂ ਅਗਾਂਹ ਗੱਲਬਾਤ ਕਰਨ ਲਈ ਰਾਜ਼ੀ ਹੋ ਗਈਆਂ। ਸੋ ਇਸ ਕਰਕੇ ਲੜਾਈ ਜਿਹੜੀ ਆ ਥੋੜ੍ਹੇ ਚਿਰ ਦੇ ਵਾਸਤੇ ਟਲ ਗਈ ਹੈ। ਪਰ ਜਿਹੜੀ ਖਬਰ ਵੱਡੀ ਪ੍ਰਮੁੱਖ ਤੌਰ ਤੇ ਉੱਤੇ ਆ ਰਹੀ ਆ ਉਹ ਇਹ ਆ ਕਿ ਟੌਮਹੌਕ ਮਿਸਾਈਲ, ਜਿਹਨੂੰ ਕਿ ਬੰਕਰ ਬਸਟਰ ਦੇ ਤੌਰ ਦੇ ਉੱਤੇ ਵੀ ਜਾਣਿਆ ਜਾਂਦਾ, ਉਹ ਇਰਾਨ ਦੇ ਹੱਥ ਆ ਗਈ ਆ ਅਣਚੱਲੀ। ਸੋ ਇਹ ਬੇਸ਼ੱਕ ਲੜਾਈ ਹੋਈ ਨੂੰ ਤਕਰੀਬਨ 7-8 ਮਹੀਨੇ ਹੋ ਚੁੱਕੇ ਆ। ਪਿਛਲੇ ਸਾਲ ਅਮਰੀਕਾ ਨੇ ਇਰਾਨ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਆਪਣੇ B-52 ਬੰਬਰਸ ਦੇ ਰਾਹੀਂ ਇਰਾਨ ਦੇ ਪਰਮਾਣੂ ਟਿਕਾਣਿਆਂ ਦੇ ਉੱਤੇ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਸੀਗਾ ਕਿ ਪਹਾੜਾਂ ਦੇ ਥੱਲੇ ਆ, ਉੱਥੇ ਤੱਕ ਕੋਈ ਮਿਜ਼ਾਈਲ ਪਹੁੰਚ ਨਹੀਂ ਸਕਦੀ, ਸੋ ਇਹ ਟੌਮਹੌਕ ਮਿਜ਼ਾਈਲਾਂ ਸਿੱਟੀਆਂ ਸੀਗੀਆਂ ਤੇ ਇਹ ਕਿਹਾ ਜਾ ਰਿਹਾ ਸੀਗਾ ਕਿ ਇਹ ਬਹੁਤ ਥੱਲੇ ਜਾ ਕੇ ਉਹਨਾਂ ਨੂੰ ਤਬਾਹ ਕਰ ਦੇਣਗੀਆਂ। ਤੇ ਹੁਣ ਜਿਹੜੀ ਜਾਣਕਾਰੀ ਉਹ ਪਹਿਲਾਂ ਕੁਝ ਅਖਬਾਰਾਂ ਨੇ ਬਾਹਰ ਕੱਢੀ, ਅਲ ਜਜ਼ੀਰਾ ਵਰਗੇ ਅਦਾਰਿਆਂ ਨੇ ਕੱਢੀ ਕਿ ਇੱਕ ਅਣਚੱਲੀ ਟੌਮਹੌਕ ਮਿਜ਼ਾਈਲ ਇਰਾਨ ਦੇ ਹੱਥ ਆ ਗਈ ਆ। ਸੋ ਇਹ ਐਡਾ ਵੱਡਾ ਮਸਲਾ ਇਸ ਕਰਕੇ ਆ ਕਿਉਂਕਿ ਇੱਕ ਮਿਜ਼ਾਈਲ ਨੂੰ ਤਿਆਰ ਕਰਨ ਦੇ ਵਾਸਤੇ ਕਈ ਦਹਾਕੇ ਲੱਗ ਜਾਂਦੇ ਆ, ਉਹਦੀ ਟੈਕਨੋਲੋਜੀ ਜਿਹੜੀ ਆ ਉਹ ਬਚਾ ਕੇ ਰੱਖੀ ਜਾਂਦੀ ਆ। ਜਦੋਂ ਮਿਜ਼ਾਈਲ ਨਸ਼ਟ ਹੋ ਜਾਂਦੀ ਆ ਤਾਂ ਉਹਦੀ ਟੈਕਨੋਲੋਜੀ ਬਹੁਤੀ ਵਰਤੀ ਨਹੀਂ ਜਾ ਸਕਦੀ। ਪਰ ਜਦੋਂ ਕੋਈ ਅਣਚੱਲੀ ਮਿਜ਼ਾਈਲ ਕਿਸੇ ਦੁਸ਼ਮਣ ਦੇ ਹੱਥ ਆ ਜਾਵੇ ਤਾਂ ਰਿਵਰਸ ਇੰਜੀਨੀਅਰਿੰਗ ਦੇ ਨਾਲ ਉਹੋ ਜਿਹਾ ਹਥਿਆਰ ਤਿਆਰ ਕੀਤਾ ਜਾ ਸਕਦਾ। ਮਤਲਬ ਕਿ ਜਦੋਂ ਤੁਹਾਡੇ ਸਾਹਮਣੇ ਚੀਜ਼ ਪਈ ਆ ਵੀ ਆਹ ਚੀਜ਼ ਆ, ਤਾਂ ਉਹਨੂੰ ਫਿਰ ਕਾਪੀ ਕਰਕੇ ਹੋਰ ਹਥਿਆਰ ਬਣਾਏ ਜਾ ਸਕਦੇ ਆ। ਸੋ ਇਸ ਵੇਲੇ ਅਮਰੀਕਾ ਦੀਆਂ ਚਿੰਤਾਵਾਂ ਇਹ ਨੇ ਇਹ ਜਿਹੜੀ ਟੌਮਹੌਕ ਅਣਚੱਲੀ ਮਿਜ਼ਾਈਲ ਇਰਾਨ ਦੇ ਹੱਥੇ ਆ ਗਈ ਆ, ਇਹ ਇਕੱਲੇ ਇਰਾਨ ਦੇ ਹੱਥ ਨਹੀਂ, ਇਹ ਰੂਸ ਅਤੇ ਚੀਨ ਦੇ ਹੱਥ ਵੀ ਨਾਲ ਹੀ ਆਈ ਆ ਤੇ ਤਿੰਨੇ ਮੁਲਕ ਇਹਦੀ ਨਕਲ ਕਰ ਸਕਦੇ ਆ, ਇਹਨੂੰ ਰਿਵਰਸ ਇੰਜੀਨੀਅਰਿੰਗ ਦੇ ਰਾਹੀਂ ਦੁਬਾਰਾ ਬਣਾ ਸਕਦੇ ਆ ਤੇ ਜੇਕਰ ਇਹ ਬਣਾਉਣ ਵਿੱਚ ਕਾਮਯਾਬ ਹੁੰਦੇ ਆ ਤਾਂ ਇਹ ਹਥਿਆਰ ਬਹੁਤ ਖਤਰਨਾਕ ਸਿੱਧ ਹੋ ਸਕਦਾ, ਜਿਹੜਾ ਕਿ ਹਾਲੇ ਸਿਰਫ ਅਮਰੀਕਾ ਦੇ ਕੋਲੇ ਸੀਗਾ। ਸੋ ਇਸ ਹਥਿਆਰ ਦੀ ਵਰਤੋਂ ਮਿਡਲ ਈਸਟ ਦੇ ਵਿੱਚ ਮੌਜੂਦ ਅਮਰੀਕਨ ਟਿਕਾਣਿਆਂ 'ਤੇ ਹੋ ਸਕਦੀ ਆ, ਇਜ਼ਰਾਈਲ 'ਤੇ ਹੋ ਸਕਦੀ ਆ। ਇਸ ਕਰਕੇ ਚਿੰਤਾਵਾਂ ਜਿਹੜੀਆਂ ਉਹ ਵਧੀਆਂ ਹੋਈਆਂ ਆ। ਸੋ ਪਹਿਲਾਂ ਤਾਂ ਇਹ ਗੱਲ ਸਿਰਫ ਮੀਡੀਆ ਦੇ ਵਿੱਚ ਹੀ ਸੀ, ਹੁਣ ਇਰਾਨ ਦੀ ਫੋਰਨ ਮਿਨਿਸਟਰੀ ਨੇ ਵੀ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਉਹਨਾਂ ਨੇ ਬਹੁਤ ਸਾਰੇ ਅਣਚੱਲੇ ਹਥਿਆਰ ਜਿਹੜੇ ਨੇ ਉਹ ਅਮਰੀਕਾ ਦੇ ਕਬਜ਼ੇ ਦੇ ਵਿੱਚ ਲਏ ਆ, ਜਿਨ੍ਹਾਂ ਦੇ ਉੱਤੇ ਖੋਜਾਂ ਜਾਰੀ ਹੈ ਤੇ ਇਹਨਾਂ ਦੇ ਵਿੱਚ ਇਹ ਟੌਮਹੌਕ ਮਿਜ਼ਾਈਲ ਵੀ ਸ਼ਾਮਲ ਆ, ਜਿਹੜੀ ਕਿ GBU-57 ਬੰਕਰ ਬਸਟਰ ਵੀ ਇਹਨੂੰ ਕਿਹਾ ਜਾਂਦਾ ਤੇ ਜਿਹੜਾ ਇੱਕ ਸਟੈਲਥ ਜਹਾਜ਼ ਹੈਗਾ B-52 bomber, ਉਹਦੇ ਨਾਲ ਸੁੱਟੀ ਗਈ ਸੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੁਣਾਂ ਦੀ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 1995 ਤੋਂ ਭਾਰਤ ਦੀਆਂ ਅੱਡ-ਅੱਡ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ। ਇਸ ਨਜ਼ਰਬੰਦੀ ਦੇ ਦੌਰਾਨ ਉਹਨਾਂ ਦੇ ਉੱਤੇ ਕਈ ਪ੍ਰਕਾਰ ਦਾ ਤਸ਼ੱਦਦ ਜਿਹੜਾ ਢਾਇਆ ਗਿਆ, ਜਿਹਦੇ ਕਰਕੇ ਉਹਨਾਂ ਦੀ ਮਾਨਸਿਕ ਸਿਹਤ ਵਿੱਚ ਵੀ ਵਿਗਾੜ ਆਇਆ। ਬਹੁਤ ਸਾਰੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਕਈ ਵਾਰੀ ਭਾਜਪਾ ਦੀ ਸਰਕਾਰ, ਕਈ ਵਾਰੀ ਕਾਂਗਰਸ ਦੀ ਸਰਕਾਰ ਇਹ ਕਹਿੰਦੀ ਰਹੀ ਹੈ ਕਿ ਉਹਨਾਂ ਦੀ ਰਿਹਾਈ ਕਰ ਦੇਣੀ ਹੈ, ਪਰ ਇਸ ਮੁੱਦੇ ਨੂੰ ਕਦੀ ਵੀ ਨਿਬੇੜਿਆ ਨਹੀਂ ਗਿਆ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਜੇਕਰ ਹੋ ਜਾਂਦੀ ਹੈ ਤਾਂ ਕੇਂਦਰ ਸਰਕਾਰ ਦੇ ਹੱਥੋਂ ਇੱਕ ਬਹੁਤ ਵੱਡਾ ਮਸਲਾ ਜਿਹੜਾ ਉਹ ਚਲੇ ਜਾਂਦਾ ਆ। ਸੋ ਬੰਦੀ ਸਿੰਘਾਂ ਦਾ ਮਸਲਾ ਚੰਡੀਗੜ੍ਹ ਵਾਲੇ ਮਸਲੇ ਵਾਂਗੂ ਜਾਣ ਬੁੱਝ ਕੇ ਲਟਕਾਇਆ ਜਾਂਦਾ ਤਾਂ ਕਿ ਸਿੱਖਾਂ ਨਾਲ ਨੈਗੋਸ਼ੀਏਸ਼ਨ ਕਰਨ ਦੇ ਵਾਸਤੇ ਆਪਣੇ ਹੱਥ ਦੇ ਵਿੱਚ ਮੁੱਦੇ ਰੱਖੇ ਜਾ ਸਕਣ। ਸੋ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬੇਸ਼ੱਕ ਬਣਦੀ ਸਜ਼ਾ ਨਾਲੋਂ ਕਿਤੇ ਵੱਧ ਸਜ਼ਾ ਜਿਹੜੀ ਆ ਉਹ ਭੁਗਤ ਚੁੱਕੇ ਆ, ਪਰ ਉਹਨਾਂ ਦੀ ਪੱਕੀ ਰਿਹਾਈ ਨਹੀਂ ਕੀਤੀ ਜਾ ਰਹੀ। ਇਹ ਗੱਲ ਸਹੀ ਹੈ ਕਿ ਉਹਨਾਂ ਨੂੰ ਕਈ ਵਾਰੀ ਪਰੋਲ ਮਿਲੀ ਆ, ਪਰ ਉਹਨਾਂ ਦੀ ਪੱਕੀ ਰਿਹਾਈ ਦੇ ਵਾਸਤੇ ਜਦੋਂ ਵੀ ਉਹਨਾਂ ਨੇ ਅਰਜ਼ੀਆਂ ਪਾਈਆਂ, ਉਹਨੂੰ ਸਰਕਾਰਾਂ ਨੇ ਬਹਾਨੇ ਬਣਾ ਕੇ ਜਿਹੜਾ ਜੀ ਉਹ ਰੱਦ ਕੀਤਾ ਆ। ਹਾਲਾਂਕਿ ਉਹਨਾਂ ਤੋਂ ਸਰਕਾਰ ਨੂੰ, ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦਾ ਖਤਰਾ ਨਹੀਂ ਆ, ਪਰ ਦਿੱਲੀ ਦੀਆਂ ਸਰਕਾਰਾਂ ਉਹਨਾਂ ਦੀ ਪੱਕੀ ਰਿਹਾਈ ਹੋਣ ਨਹੀਂ ਦੇ ਰਹੀਆਂ। ਸੋ ਪਹਿਲਾਂ ਚਾਹੇ ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਬਾਅਦ ਭਾਜਪਾ ਦੀ ਸਰਕਾਰ ਆ ਗਈ, ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਉਸ ਤੋਂ ਬਾਅਦ ਫਿਰ ਭਾਜਪਾ ਦੀ ਸਰਕਾਰ ਆ ਗਈ, ਪਰ ਪ੍ਰੋਫੈਸਰ ਭੁੱਲਰ ਦੀ ਪੱਕੀ ਰਿਹਾਈ ਦੇ ਵਾਸਤੇ ਕਿਸੇ ਵੀ ਸਰਕਾਰ ਨੇ ਆਗਿਆ ਨਹੀਂ ਦਿੱਤੀ। ਹੁਣ ਇੱਕ ਵਾਰੀ ਫਿਰ ਬੰਦੀ ਸਿੰਘ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਪੱਕੀ ਰਿਹਾਈ ਵਾਸਤੇ ਅਰਜ਼ੀ ਪਾਈ ਗਈ ਸੀ। ਹੁਣ ਉਹਨਾਂ ਦੇ ਜਿਹੜੇ ਵਕੀਲ ਨੇ ਜਸਪਾਲ ਸਿੰਘ ਮੰਝਪੁਰ, Punjab ਲਾਇਰਜ਼ ਐਂਡ ਸੰਸਥਾ ਦੇ ਐਡਵੋਕੇਟ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਮੌਜੂਦਾ ਭਾਜਪਾ ਸਰਕਾਰ ਨੇ ਵੀ ਉਹਨਾਂ ਦੀ ਰਿਹਾਈ ਦੇ ਵਾਸਤੇ ਦਿੱਤੀ ਗਈ ਅਰਜ਼ੀ ਮਨਜ਼ੂਰ ਨਹੀਂ ਕੀਤੀ, ਇੱਕ ਵਾਰ ਫਿਰ ਰੱਦ ਕਰ ਦਿੱਤੀ ਗਈ ਹੈ। ਸੋ ਬੰਦੀ ਸਿੰਘ ਜਿਹੜੇ ਨੇ ਜੀ ਉਹ ਅੱਡ ਅੱਡ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ। ਉਹਨਾਂ ਨੇ ਆਪਣੀ ਬਣਦੀ ਸਜ਼ਾ ਦੇ ਨਾਲੋਂ ਕਿਤੇ ਵੱਧ ਸਜ਼ਾ ਜਿਹੜੀ ਆ ਉਹ ਭੁਗਤ ਲਈ ਆ, ਪਰ ਉਹਨਾਂ ਨੂੰ ਸਿਰਫ ਇਸ ਕਰਕੇ ਰਿਹਾ ਨਹੀਂ ਕੀਤਾ ਜਾ ਰਿਹਾ ਕਿਉਂਕਿ ਉਹ ਸਿਆਸੀ ਕੈਦੀ ਆ ਤੇ ਜਿਹੜੀ ਇਸ ਗੱਲ ਨੂੰ ਭਾਰਤ ਸਰਕਾਰ ਇੱਕ ਲੈਵਰੇਜ ਕਰਕੇ ਵਰਤਣਾ ਚਾਹੁੰਦੀ ਹੈ। ਜਦੋਂ ਵੀ ਕਿਤੇ ਕੋਈ ਮਸਲਾ ਆਉਂਦਾ, ਸੋ ਪਹਿਲਾ ਲਾਰਾ ਜਿਹੜਾ ਉਹ ਇਹ ਲਾਇਆ ਜਾਂਦਾ ਵੀ ਬੰਦੀ ਸਿੰਘ ਰਿਹਾ ਕੀਤੇ ਜਾਣਗੇ, ਪਰ ਕਰ ਨਹੀਂ ਰਹੇ ਹੈਗੇ। ਲਾਰਾ ਲਾ ਕੇ ਇਸ ਮਸਲੇ ਨੂੰ ਪਿਛਲੇ ਤਕਰੀਬਨ 2.5 ਦਹਾਕਿਆਂ ਤੋਂ ਵਰਤਿਆ ਜਾ ਰਿਹਾ ਤੇ ਅੱਗੇ ਵੀ ਇਸੇ ਤਰ੍ਹਾਂ ਲੱਗਦਾ ਕਿ ਸਰਕਾਰਾਂ ਵਰਤਦੀਆਂ ਰਹਿਣਗੀਆਂ, ਕਿਉਂਕਿ ਜਿਹੜੇ ਸਜ਼ਾ ਭੁਗਤ ਚੁੱਕੇ ਆ, ਉਹਨਾਂ ਨੂੰ ਵੀ ਰਿਹਾ ਨਹੀਂ ਕੀਤਾ ਜਾ ਰਿਹਾ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਹੋਲੇ ਮਹੱਲੇ ਦੀ। ਹੋਲੇ ਮਹੱਲੇ ਦਾ ਤਿਉਹਾਰ ਅਨੰਦਪੁਰ ਸਾਹਿਬ ਵਿਖੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਪਰ ਹੋਰਨਾਂ ਤਿਉਹਾਰਾਂ ਦੇ ਵਾਂਗ ਇਸ ਰਵਾਇਤੀ ਤਿਉਹਾਰ ਦੇ ਵਿੱਚ ਵੀ ਬਹੁਤ ਸਾਰੀਆਂ ਤਬਦੀਲੀਆਂ ਆ ਚੁੱਕੀਆਂ ਤੇ ਹੋਲੇ ਮਹੱਲੇ ਦੇ ਉੱਤੇ ਹੋਲੀ ਵਾਂਗੂ ਰੰਗ ਪ੍ਰਧਾਨ ਹੋ ਗਿਆ। ਜਦੋਂ ਕਿ ਪਹਿਲਿਆਂ ਸਾਲਾਂ ਦੇ ਵਿੱਚ ਜਦੋਂ ਦੇਖਣ ਵਿੱਚ ਆਉਂਦਾ ਸੀ ਕਿ ਸਿਰਫ ਨਿਹੰਗ ਸਿੰਘ ਜਿਹੜੇ ਸੀ ਉਹ ਇੱਕ ਦੂਜੇ ਦੇ ਉੱਤੇ ਗੁਲਾਲ ਸਿੱਟਦੇ ਸੀਗੇ। ਗੁਲਾਲ ਇੱਕ ਔਰਗੈਨਿਕ ਰੰਗ, ਉਹਦੀ ਵਰਤੋਂ ਕੀਤੀ ਜਾਂਦੀ ਸੀ। ਜਿਹੜੇ ਕੈਮੀਕਲ ਰੰਗਸ ਨੇ ਜਾਂ ਜਿਹੜੇ ਇਹ ਕਹਿ ਸਕਦੇ ਹਾਂ ਕਿ ਇਹ ਰੰਗ ਸੁੱਟਣ ਦੀ ਪ੍ਰਥਾ ਆ ਜਿਹੜੀ ਕਿ ਹੋਲੀ ਦੇ ਨਾਲ ਜਾ ਕੇ ਜੁੜਦੀ ਆ, ਉਹਨਾਂ ਤੋਂ ਬਿਲਕੁਲ ਹੀ ਗੁਰੇਜ਼ ਕੀਤਾ ਜਾਂਦਾ ਸੀ। ਪਰ ਜਿਉਂ-ਜਿਉਂ ਜਿਹੜੀ ਆ ਮੋਡਰਨਿਟੀ ਆ ਰਹੀ ਆ, ਤਿਉਂ ਤਿਉਂ ਜਿਹੜੇ ਤਿਉਹਾਰ ਜਿਹੜੇ ਉਹਨਾਂ ਵਿੱਚ ਮਿਕਸ ਹੋਣਾ ਸ਼ੁਰੂ ਹੋ ਗਿਆ ਤੇ ਦੇਖਿਆ ਗਿਆ ਕਿ ਹੋਲੇ ਮਹੱਲੇ ਦੇ ਉੱਤੇ ਆਮ ਸੰਗਤਾਂ ਵੀ ਸ਼ਰੇਆਮ ਹੋਲੀ ਵਾਂਗੂ ਇੱਕ ਦੂਜੇ ਦੇ ਰੰਗ ਸੁੱਟਣ ਲੱਗੀਆਂ। ਬਹੁਤ ਸਾਰੀਆਂ ਸ਼ਿਕਾਇਤਾਂ ਇਸ ਸੰਬੰਧੀ ਅਕਾਲ ਤਖਤ ਸਾਹਿਬ 'ਤੇ ਪਹੁੰਚੀਆਂ ਵੀ ਇਹਨੂੰ ਕਿਸੇ ਤਰੀਕੇ ਹੱਲ ਕਰਨਾ ਚਾਹੀਦਾ ਆ। ਜਦੋਂ ਸੰਗਤ ਜਾਗਰੂਕ ਹੋ ਜਾਂਦੀ ਆ ਜਾਂ ਜਥੇਦਾਰ ਜਿਹੜੇ ਆ ਸੰਗਤ ਨੂੰ ਅਪੀਲ ਕਰਦੇ ਆ, ਤਾਂ ਵੱਡੇ ਵੱਡੇ ਮਸਲੇ ਹੱਲ ਹੋ ਜਾਂਦੇ ਆ। ਆਪਾਂ ਦੇਖਿਆ ਕਿ ਫਤਿਹਗੜ੍ਹ ਸਾਹਿਬ ਵਾਲੀ ਸਭਾ ਦੇ ਵਿੱਚ ਵੀ ਬਹੁਤ ਕੁਝ ਗਲਤ ਹੋਣ ਲੱਗ ਪਿਆ ਸੀਗਾ ਤੇ ਫਿਰ ਜਦੋਂ ਸੰਗਤ ਜਾਗਰੂਕ ਹੋਈ, ਜਥੇਦਾਰਾਂ ਨੇ ਸਟੈਂਡ ਲਿਆ, ਉਹੀ ਸਭਾ ਜਿਹੜੀ ਆਪਣੇ ਮੁੜ ਪੁਰਾਤਨੀ ਸਰੂਪ ਦੇ ਵਿੱਚ ਮੁੜਦੀ ਨਜ਼ਰ ਆ ਰਹੀ ਆ। ਹੁਣ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਜਥੇਦਾਰ ਅਕਾਲ ਤਖਤ, ਉਹਨਾਂ ਨੇ ਕਿਹਾ ਕਿ 4 ਮਾਰਚ ਨੂੰ ਸਮੁੱਚੀ ਦੁਨੀਆ ਦੇ ਸਿੱਖ ਜਿਹੜੇ ਆ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਹੋਲਾ ਮਹੱਲਾ ਮਨਾਉਣ ਲਈ ਇਕੱਤਰ ਹੋਣਗੇ, ਪਰ ਇਸ ਵਾਸਤੇ ਅਸੀਂ ਅਪੀਲ ਕਰਦੇ ਹਾਂ ਕਿ ਰੰਗ ਦੀ ਵਰਤੋਂ ਜਿਹੜੀ ਆ ਨਾ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੋਂ ਹੀ ਨਿਹੰਗ ਸਿੰਘ ਫੌਜਾਂ ਅਤੇ ਸਮੂਹ ਖਾਲਸਾ ਪੰਥ ਜਿਹੜਾ ਆ ਉਹ ਹੋਲਾ ਮਹੱਲਾ ਖਾਲਸਾਈ ਜਾਹੋ ਜਲਾਲ ਨਾਲ ਮਨਾਉਂਦਾ, ਪਰ ਰੰਗ ਦੀ ਗੁਲਾਲ ਦੀ ਵਰਤੋਂ ਸਿਰਫ ਨਿਹੰਗ ਸਿੰਘ ਕਰਦੇ ਸੀਗੇ, ਉਹ ਵੀ ਬਹੁਤ ਸੀਮਤ ਜਿਹੀ। ਜਦੋਂ ਨਿਹੰਗ ਸਿੰਘ ਉੱਥੇ ਹੋਲਾ ਮਹੱਲਾ ਕੱਢਦੇ ਆ, ਉਦੋਂ ਫਿਰ ਰੰਗ ਦੀ ਵਰਤੋਂ ਥੋੜ੍ਹੀ ਜਿਹੀ ਸੀਮਿਤ ਤਰੀਕੇ ਨਾਲ ਕੀਤੀ ਜਾਂਦੀ ਸੀ, ਉਹ ਵੀ ਔਰਗੈਨਿਕ ਕਲਰ ਹੁੰਦੇ ਸੀਗੇ। ਆਮ ਸੰਗਤ ਉਹਨਾਂ ਨੂੰ ਦੇਖਦੀ ਹੁੰਦੀ ਸੀਗੀ ਮਹੱਲਾ ਕੱਢਦਿਆਂ ਨੂੰ, ਤੇ ਪਰ ਆਪਸ ਵਿੱਚ ਰੰਗ ਦੀ ਵਰਤੋਂ ਬਿਲਕੁਲ ਨਹੀਂ ਕੀਤੀ ਜਾਂਦੀ ਸੀ। ਪਰ ਹੁਣ ਜਿਹੜੀਆਂ ਆਪਾਂ ਤਸਵੀਰਾਂ ਦੇਖਦੇ ਹਾਂ, ਵੀਡੀਓਜ਼ ਦੇਖਦੇ ਹਾਂ, ਉੱਥੇ ਪਤਾ ਨਹੀਂ ਲੱਗਦਾ, ਲਾਲ ਪੀਲੇ ਮੂੰਹ ਹਰੇ ਹੋਏ ਹੁੰਦੇ ਆ ਤੇ ਇੱਕ ਦੂਜੇ ਤੇ ਸੰਗਤ ਜਿਹੜੀ ਆ ਉਹ ਉਸ ਰਵਾਇਤੀ ਹਥਿਆਰ ਮਨਾਉਣ ਦੇ ਨਾਲੋਂ ਹੋਲੀ ਦੀ ਵਰਤੋਂ ਜਿਹੜੀ ਆ ਉਹ ਜ਼ਿਆਦਾ ਕਰਦੀ ਆ। ਤੇ ਉਹ ਕਹਿੰਦੇ ਪਿਛਲੇ ਕੁਝ ਸਾਲਾਂ ਤੋਂ ਸ਼ਿਕਾਇਤਾਂ ਇਸ ਸੰਬੰਧੀ ਲਿਖਤੀ ਤੌਰ 'ਤੇ ਵੀ ਪਹੁੰਚੀਆਂ ਸੀਗੀਆਂ ਕਿ ਰੰਗ ਸੁੱਟਣ ਦੀ ਆੜ ਦੇ ਵਿੱਚ ਕੁਝ ਅਪੱਧਰ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ ਆ ਤੇ ਸੰਗਤ ਉੱਤੇ ਜਿਹੜੀਆਂ ਨਹੀਂ ਵੀ ਚਾਹੁੰਦੀਆਂ ਹੁੰਦੀਆਂ ਸੰਗਤਾਂ, ਉਹਨਾਂ ਦੇ ਉੱਤੇ ਵੀ ਰੰਗ ਸੁੱਟਿਆ ਜਾਂਦਾ। ਸੋ ਕਹਿੰਦੇ ਵੀ ਇਹ ਜਿਹੜੀ ਇੱਕ ਕਾਰਵਾਈ ਆ ਵਿਲੱਖਣ ਹੋਲੇ ਮਹੱਲੇ ਨੂੰ ਹੋਲੀ ਵੱਲ ਤਬਦੀਲ ਕਰਨ ਦੀ ਇੱਕ ਕੋਸ਼ਿਸ਼ ਦਾ ਹਿੱਸਾ ਜਾਪਦਾ ਆ, ਜੋ ਕਿ ਬਿਲਕੁਲ ਵੀ ਪ੍ਰਵਾਨ ਨਹੀਂ ਆ। ਸੋ ਇਸ ਕਰਕੇ ਉਹ ਕਹਿੰਦੇ ਵੀ ਹੋਲੇ ਮਹੱਲੇ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਮ ਸੰਗਤਾਂ ਦੇ ਉੱਤੇ ਰੰਗ ਸੁੱਟਣਾ ਬਿਲਕੁਲ ਵੀ ਗੈਰ ਵਾਜਬ ਕਿਹਾ ਜਾਊਗਾ ਤੇ ਸਿੱਖੀ ਸਿਧਾਂਤਾਂ ਦੇ ਵੀ ਉਲਟ ਆ, ਇਸ ਦੇ ਉੱਤੇ ਪੂਰਨ ਰੂਪ ਦੇ ਵਿੱਚ ਪਾਬੰਦੀ ਲਾਈ ਜਾਂਦੀ ਆ। ਸੋ ਉਹਨਾਂ ਨੇ ਸੰਗਤ ਨੂੰ ਅਪੀਲ ਕੀਤੀ ਆ ਕਿ ਇੱਕ ਦੂਜੇ ਦੇ ਉੱਤੇ ਰੰਗ ਨਾ ਸੁੱਟਿਆ ਜਾਵੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਸ਼ਾਸਨ ਨੂੰ ਵੀ ਆਦੇਸ਼ ਦੇਵੇ ਸਰਕਾਰ ਕਿ ਜੇਕਰ ਕੋਈ ਉਲੰਘਣਾ ਕਰਦਾ ਤਾਂ ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਸੋ ਇਸ ਜਿਹੜਾ ਇਤਿਹਾਸਕ ਤਿਉਹਾਰ ਆ, ਇਹਦੀ ਰਵਾਇਤੀ ਦਿੱਖ ਕਾਇਮ ਰੱਖਣ ਦੀ ਗੱਲ ਉਹਨਾਂ ਨੇ ਕੀਤੀ ਆ। ਬਾਕੀ ਉਹ ਕਹਿੰਦੇ ਵੀ ਜਦੋਂ ਨਿਹੰਗ ਸਿੰਘ ਮਹੱਲਾ ਕੱਢਦੇ ਆ, ਉਹ ਇੱਕ ਦੂਜੇ ਦੇ ਉੱਪਰ ਗੁਲਾਲ ਪਾਉਂਦੇ ਆ, ਉਹ ਇੱਕ ਸੀਮਤ ਦਾਇਰੇ ਦੇ ਵਿੱਚ ਹੁੰਦਾ ਆ, ਉਹਦੀ ਆਗਿਆ ਜ਼ਰੂਰ ਹੋਊਗੀ, ਪਰ ਆਮ ਸੰਗਤ ਜਿਹੜੀ ਆ ਬਿਲਕੁਲ ਵੀ ਰੰਗਾਂ ਦੀ ਵਰਤੋਂ ਨਾ ਕਰੇ ਅਤੇ ਰਵਾਇਤ ਅਨੁਸਾਰ ਹੀ ਹੋਲਾ ਮਹੱਲਾ ਜਿਹੜਾ ਉਹ ਮਨਾਵੇ। ਸੋ ਇੱਕ ਜਿਹੜੀ ਵੱਡੀ ਚੇਂਜ ਦੀ ਗੱਲ ਜਥੇਦਾਰ ਉਹਨਾਂ ਨੇ ਲਿਆਉਣ ਦੀ ਗੱਲ ਕੀਤੀ ਆ। ਉਹ ਜਿਹੜਾ ਉਹਨਾਂ ਨੇ ਅਪੀਲ ਕੀਤੀ ਆ, ਜੇਕਰ ਸੰਗਤ ਉਹਦੇ ਉੱਤੇ ਫੁੱਲ ਚੜ੍ਹਾਉਂਦੀ ਆ ਤਾਂ ਕੋਈ ਵੱਡੀ ਗੱਲ ਨਹੀਂ ਕਿ ਇਹ ਜਿਹੜੀ ਕੁਰੀਤੀ ਥੋੜ੍ਹਿਆਂ ਸਾਲਾਂ ਤੋਂ ਸ਼ੁਰੂ ਹੋਈ ਆ, ਇਹ ਖਤਮ ਹੋ ਸਕਦੀ ਆ। ਸੰਗਤ ਨੂੰ ਇਸ ਪਾਸੇ ਜ਼ਰੂਰ ਸੋਚਣਾ ਚਾਹੀਦਾ। ਬਾਕੀ ਆਪਾਂ ਇੱਥੇ ਹੀ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।